ਦੋਸਤੋ, ਜ਼ਿੰਦਗੀ ਦੇ ਵਿੱਚ ਤੁਹਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਹੋਣਗੀਆਂ, ਪਰ ਆਪਣੀ ਕਮੀਆਂ ਨੂੰ ਨਜ਼ਰਅੰਦਾਜ਼ ਕਰੋ, ਉਹਨਾਂ ਨੂੰ ਹੀ ਆਪਣੀ ਖੂਬੀ ਬਣਾਉਣਾ ਸਿੱਖੋ। ਅੱਜ ਦੀ ਕਹਾਣੀ ਬਹੁਤ ਹੀ ਪੋਜ਼ਿਟਿਵ ਕਹਾਣੀ ਹੈ। ਇੱਕ ਬਾਲੀਵੁੱਡ ਦੀ ਉਹ ਐਕਟਰੈਸ ਜਿਹਨੂੰ ਉਹਦੇ ਕੱਦ ਕਰਕੇ, ਉਹਦੀ ਆਵਾਜ਼ ਕਰਕੇ ਉਸ ਦਾ ਮਜ਼ਾਕ ਬਣਾਇਆ ਜਾਂਦਾ ਸੀ। ਇੱਥੋਂ ਤੱਕ ਹੀ ਹੋ ਗਿਆ ਸੀ ਕਿ ਇੱਕ ਫਿਲਮ ਦੇ ਵਿੱਚ ਉਹਦੀ ਆਵਾਜ਼ ਡਬ ਨਹੀਂ ਕੀਤੀ ਗਈ, ਕਿਸੇ ਹੋਰ ਲੜਕੀ ਦੀ ਆਵਾਜ਼ ਉਹਦੀ ਥਾਂ ਤੇ ਡਬ ਕੀਤੀ ਗਈ। ਤਾਂ ਉਸ ਵੇਲੇ ਉਸ ਅਦਾਕਾਰਾ ਤੇ ਕੀ ਬੀਤੀ ਸੀ ਔਰ ਔਖੇ ਸਮੇਂ ਦੇ ਵਿੱਚ ਜਦੋਂ ਐਕਟਿੰਗ ਨਹੀਂ ਕਰਨਾ ਚਾਹੁੰਦੀ ਸੀ, ਆਰਥਿਕ ਤੰਗਾਂ ਹਾਲਾਤਾਂ ਕਰਕੇ ਜਿਹੜਾ ਹੈ ਉਸ ਨੂੰ ਐਕਟਿੰਗ ਲਾਈਨ ਦੇ ਵਿੱਚ ਆਉਣਾ ਪੈ ਗਿਆ ਸੀਗਾ। ਪਰ ਆਪਣੀ ਕਮਜ਼ੋਰੀ ਦਾ ਉਸਨੇ ਕਦੇ ਵੀ ਆਪਣੇ ਆਪ ਨੂੰ ਲੋ ਨਹੀਂ ਫੀਲ ਕਰਾਇਆ ਔਰ ਮੂੰਹ ਤੋੜਵਾਂ ਜਵਾਬ ਦਿੱਤਾ ਉਹਨਾਂ ਲੋਕਾਂ ਨੂੰ ਜੋ ਉਸ ਦਾ ਮਜ਼ਾਕ ਉਡਾਉਂਦੇ ਸੀ। ਅਸੀਂ ਗੱਲ ਕਰ ਰਹੇ ਹਾਂ ਰਾਣੀ ਮੁਖਰਜੀ ਦੀ। ਰਾਣੀ ਮੁਖਰਜੀ ਹਾਲੀ ਦੀ ਘੜੀ ਆਪਣਾ 47ਵਾਂ ਜਨਮ ਦਿਨ ਮਨਾ ਰਹੇ ਨੇ। ਸੋ ਉਹਨਾਂ ਨੇ ਕਹਿ ਲਓ ਕਿ 3 ਦਹਾਕਿਆਂ ਤੋਂ ਬਾਲੀਵੁੱਡ ਇੰਡਸਟਰੀ ਦੇ ਵਿੱਚ ਸਰਗਰਮ ਨੇ, ਵੱਖਰੀ ਆਪਣੀ ਪਛਾਣ ਬਣਾਈ। ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਉਹ ਪਹੁੰਚੇ ਬਾਲੀਵੁੱਡ ਦੇ ਵਿੱਚ, ਕੀ ਕੀ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਕੁਝ ਗੱਲਾਂ ਸਨ, ਆਓ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਕਦੇ ਆਪਣੀ ਕੱਦਕਾਠੀ ਤੇ ਆਪਣੀ ਆਵਾਜ਼ ਨੂੰ ਲੈ ਕੇ ਆਲੋਚਕਾਂ ਦੇ ਨਿਸ਼ਾਨੇ ਤੇ ਰਹੀ ਰਾਣੀ ਮੁਖਰਜੀ ਨੇ ਹਿੰਦੀ ਸਿਨੇਮਾ ਦੇ ਵਿੱਚ ਉਹ ਮੁਕਾਮ ਹਾਸਲ ਕੀਤਾ ਜੋ ਕਿਸੇ ਵੀ ਖੇਤਰ ਦੇ ਵਿੱਚ ਸਧਾਰਨ ਜਿਹੀ ਦਿਖਣ ਵਾਲੀਆਂ ਲੜਕੀਆਂ ਦੇ ਲਈ ਪ੍ਰੇਰਣਾ ਦਾ ਸਰੋਤ ਹੈ। ਫਿਲਮੀ ਪਰਿਵਾਰ ਦੇ ਵਿੱਚ ਜਨਮ ਲੈਣ ਤੋਂ ਬਾਅਦ ਵੀ ਰਾਣੀ ਮੁਖਰਜੀ ਦੇ ਲਈ ਇਹ ਸਫ਼ਰ ਆਸਾਨ ਨਹੀਂ ਸੀ। ਆਰਥਿਕ ਤੰਗੀ ਦੀ ਵਜ੍ਹਾ ਦੇ ਨਾਲ ਉਹਨਾਂ ਨੇ ਐਕਟਿੰਗ ਦਾ ਰਾਹ ਚੁਣਿਆ ਅਤੇ ਇਸ ਤੋਂ ਬਾਅਦ ਫਿਲਮਾਂ ਦੇ ਵਿੱਚ ਉਹਨਾਂ ਦਾ ਕੱਦ ਲਗਾਤਾਰ ਵੱਧਦਾ ਚਲਾ ਗਿਆ। 21 ਮਾਰਚ 1978 ਦੇ ਵਿੱਚ ਜੰਮੀ ਰਾਣੀ ਮੁਖਰਜੀ ਨੇ ਹਾਲੀ ਦੀ ਘੜੀ ਆਪਣਾ ਜਨਮਦਿਨ ਮਨਾਇਆ। ਫਿਲਮੀ ਪਰਿਵਾਰ ਦੇ ਵਿੱਚ ਤਾਲੁਕ ਰੱਖਣ ਦੇ ਬਾਵਜੂਦ ਵੀ ਐਕਟਰਸ ਨਹੀਂ ਬਣਨਾ ਚਾਹੁੰਦੀ ਸੀ ਰਾਣੀ ਮੁਖਰਜੀ। RaniMukerji acting profession ਦੇ ਵਿੱਚ ਆਉਣ ਤੋਂ ਪਹਿਲਾਂ ਵਕੀਲ ਜਾਂ ਇੰਟੀਰੀਅਰ ਡਿਜ਼ਾਈਨਰ ਬਣਨਾ ਚਾਹੁੰਦੀ ਸੀ, ਪਰ ਘਰ ਦੀ ਆਰਥਿਕ ਸਥਿਤੀ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਐਕਟਿੰਗ ਪ੍ਰੋਫੈਸ਼ਨ ਦੇ ਵਿੱਚ ਆਉਣਾ ਪਿਆ। ਇਸ ਗੱਲ ਦਾ ਖੁਲਾਸਾ ਰਾਣੀ ਨੇ ਇੱਕ ਇੰਟਰਵਿਊ ਦੇ ਦੌਰਾਨ ਕੀਤਾ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਪਹਿਲੀ ਵਾਰ ਫਿਲਮ ਰਾਜਾ ਕੀ ਆਏਗੀ ਬਰਾਤ ਦਾ ਉਹਨਾਂ ਨੂੰ ਆਫਰ ਮਿਲਿਆ ਸੀ, ਤਾਂ ਉਹਨਾਂ ਦੀ ਮਾਂ ਨੇ ਉਸ ਨੂੰ ਇਹ ਫਿਲਮ ਕਰਨ ਦਾ ਸੁਝਾਅ ਦਿੱਤਾ ਸੀ। ਰਾਣੀ ਮੁਖਰਜੀ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਦੋਂ ਮੈਂ ਵੱਡੀ ਹੋ ਗਈ ਸੀ ਤਾਂ ਮੈਨੂੰ ਇੱਕ ਫਿਲਮ ਦਾ ਆਫਰ ਮਿਲਿਆ ਸੀ ਤੇ ਫਿਰ ਮੇਰੀ ਮਾਂ ਨੇ ਬੜੀ ਵਿਨਮਰਤਾ ਦੇ ਨਾਲ ਮੈਨੂੰ ਕਿਹਾ ਕਿ ਇੱਕ ਵਾਰ ਐਕਟਿੰਗ ਦੇ ਵਿੱਚ ਹੱਥ ਅਜ਼ਮਾ ਕੇ ਦੇਖੋ, ਜੇ ਸਭ ਕੁਝ ਠੀਕ ਨਹੀਂ ਰਿਹਾ ਤਾਂ ਤੂੰ ਵਾਪਸ ਪੜ੍ਹਾਈ ਵੀ ਕਰ ਸਕਦੀ ਹੈ। ਸ਼ਾਇਦ ਉਸ ਵਕਤ ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਸ ਦੇ ਪਰਿਵਾਰ ਦੀ ਆਰਥਿਕ ਤੌਰ ਤੇ ਉਹਨਾਂ ਨੂੰ ਮਦਦ ਦੀ ਲੋੜ ਹੈ। ਰਾਣੀ ਮੁਖਰਜੀ ਨੇ ਆਪਣੇ ਪਿਤਾ ਰਾਮ ਮੁਖਰਜੀ ਦੇ ਡਾਇਰੈਕਸ਼ਨ ਤੇ ਬਣੀ ਬੰਗਾਲੀ ਫਿਲਮ ਬੀਅਰ ਫੂਲ 1996 ਦੇ ਵਿੱਚ ਉਸ ਫਿਲਮ 'ਚ ਐਕਟਿੰਗ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਹਿੰਦੀ ਫਿਲਮ ਰਾਜਾ ਕੀ ਆਏਗੀ ਬਰਾਤ ਦੇ ਨਾਲ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਸੀ। ਇਸ ਫਿਲਮ ਦੇ ਵਿੱਚ ਰਾਣੀ ਅਮਜਦ ਖਾਨ ਦੇ ਬੇਟੇ ਸ਼ਾਦਾਬ ਖਾਨ ਦੇ ਨਾਲ ਨਜ਼ਰ ਆਈ ਸੀ। ਉਹਨਾਂ ਦਿਨਾਂ ਦੇ ਵਿੱਚ ਲੋਕ ਰਾਣੀ ਮੁਖਰਜੀ ਦੀ ਹਾਈਟ ਅਤੇ ਆਵਾਜ਼ ਨੂੰ ਲੈ ਕੇ ਉਸ ਦਾ ਮਜ਼ਾਕ ਉਡਾਇਆ ਕਰਦੇ ਸੀ। ਇੱਥੋਂ ਤੱਕ ਕਿ ਆਮਿਰ ਖਾਨ ਦੀ ਫਿਲਮ ਗੁਲਾਮ ਦੇ ਵਿੱਚ ਵੀ ਉਹਨਾਂ ਦੀ ਆਵਾਜ਼ ਨੂੰ ਮੋਨਾ ਘੋਸ਼ ਨੇ ਡਬ ਕੀਤਾ ਸੀ। ਰਾਣੀ ਮੁਖਰਜੀ ਨੇ ਆਪਣੀ ਕਮਜ਼ੋਰੀ ਨੂੰ ਹੀ ਆਪਣੀ ਤਾਕਤ ਬਣਾਇਆ ਸੀ।
ਉਹਨਾਂ ਦੀ ਅਲੱਗ ਆਵਾਜ਼ ਉਹਨਾਂ ਦੀ ਪਛਾਣ ਬਣ ਗਈ। ਡਾਇਰੈਕਟਰ ਵਿਵੇਕ ਸ਼ਰਮਾ ਨੇ ਰਾਣੀ ਮੁਖਰਜੀ ਦੀ ਫਿਲਮ ਕੁਛ ਕੁਛ ਹੋਤਾ ਹੈ ਦੇ ਨਾਲ ਜੁੜਿਆ ਇੱਕ ਕਿੱਸਾ ਸ਼ੇਅਰ ਕੀਤਾ ਸੀ। ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਦੱਸਿਆ ਸੀ ਕਿ ਕੁਛ ਕੁਛ ਹੋਤਾ ਹੈ ਦੇ ਵਿੱਚ ਮੈਂ ਕਰਨ ਜੌਹਰ ਅਤੇ ਯਸ਼ ਅੰਕਲ ਨੇ ਮੈਨੂੰ ਕਿਹਾ ਕਿ ਰਾਣੀ ਓਰੀਜਨਲ ਆਵਾਜ਼ ਦੇ ਵਿੱਚ ਡੱਬ ਕਰੇਗੀ। ਇਸ ਦੇ ਉੱਪਰ ਕਾਫੀ ਬਹਿਸ ਵੀ ਹੋਈ ਸੀ। ਫਿਰ ਮੈਂ ਰਾਣੀ ਨੂੰ ਆਵਾਜ਼ ਡੱਬ ਕਰਨ ਦੇ ਲਈ ਉਸ ਨੂੰ ਮਿਕਸ ਕੀਤਾ। ਫਿਰ ਯਸ਼ ਅੰਕਲ ਤੇ ਕਰਨ ਨੂੰ ਸੁਣਾਇਆ ਗਿਆ। ਸਾਰਿਆਂ ਨੂੰ ਰਾਣੀ ਦੀ ਆਵਾਜ਼ ਪਸੰਦ ਆਈ ਸੀ। ਇਸ ਫਿਲਮ ਦੇ ਵਿੱਚ ਰਾਣੀ ਦੀ ਆਵਾਜ਼ ਉਹਨਾਂ ਦੀ ਪਛਾਣ ਬਣ ਗਈ। ਦੱਸ ਦਈਏ ਕਿ ਵਿਵੇਕ ਸ਼ਰਮਾ ਨੇ ਉਸ ਸਮੇਂ ਕਰਨ ਜੌਹਰ ਦੀ ਫਿਲਮ ਕੁਛ ਕੁਛ ਹੋਤਾ ਹੈ ਦਾ ਪ੍ਰੋਡਕਸ਼ਨ ਡਿਜ਼ਾਈਨ ਕੀਤਾ ਸੀ। ਰਾਣੀ ਮੁਖਰਜੀ ਨੇ ਕਿਹਾ ਸੀ ਕਿ ਜੇਕਰ ਮੈਂ ਇਹ ਸੋਚ ਕੇ ਹਾਰ ਮੰਨ ਜਾਂਦੀ ਤਾਂ ਲੋਕ ਮੇਰੀ ਆਵਾਜ਼ ਦੇ ਬਾਰੇ ਕੀ ਸੋਚਣਗੇ, ਤਾਂ ਮੇਰੀ ਆਵਾਜ਼ ਅੱਜ ਪਸੰਦ ਹੀ ਨਹੀਂ ਸੀ ਆਉਣੀ। ਮੈਂ ਖੁਦ ਦੀਆਂ ਫਿਲਮਾਂ ਡੱਬ ਹੀ ਨਹੀਂ ਕਰ ਪਾਉਣੀਆਂ ਸੀ, ਤਾਂ ਲੋਕ ਅੱਜ ਮੈਨੂੰ ਮੇਰੀ ਆਵਾਜ਼ ਦੇ ਨਾਲ ਨਹੀਂ ਪਛਾਣਦੇ ਸੀ। ਲੋਕਾਂ ਨੇ ਕਲਪਨਾ ਵੀ ਨਹੀਂ ਸੀ ਕੀਤੀ ਕਿ ਮੇਰੀ ਆਵਾਜ਼ ਇੰਨੀ ਖਾਸ ਹੋ ਸਕਦੀ ਹੈ। ਜਦੋਂ ਰਾਣੀ ਮੁਖਰਜੀ ਨੇ ਗੋਵਿੰਦਾ ਦੇ ਨਾਲ ਪਹਿਲੀ ਫਿਲਮ ਹੱਦ ਕਰ ਦੀ ਕੀਤੀ ਤਾਂ ਉਸ ਦੇ ਵਿੱਚ ਗੋਵਿੰਦਾ ਦੇ ਨਾਲ ਅਫੇਅਰ ਦੇ ਚਰਚੇ ਉਸ ਦੇ ਸ਼ੁਰੂ ਹੋ ਗਏ। ਮੀਡੀਆ ਰਿਪੋਰਟਸ ਦੇ ਮੁਤਾਬਿਕ ਰਾਣੀ ਮੁਖਰਜੀ ਗੋਵਿੰਦਾ ਦੀ ਐਕਟਿੰਗ ਦੇ ਉੱਪਰ ਤਾਂ ਫਿਦਾ ਹੋਈ, ਨਾਲ ਹੀ ਉਹਨਾਂ ਦਾ ਦਿਲ ਗੋਵਿੰਦਾ ਦੇ ਬਿਹੇਵੀਅਰ ਤੇ ਵੀ ਆ ਗਿਆ। ਗੋਵਿੰਦਾ ਸੈੱਟ ਦੇ ਉੱਪਰ ਸਾਰਿਆਂ ਨੂੰ ਹਸਾਉਂਦੇ ਸੀ, ਇਸ ਕਰਕੇ ਰਾਣੀ ਉਹਨਾਂ ਦੇ ਵੱਲ ਅਟਰੈਕਟ ਹੋਣ ਲੱਗੀ। ਦੱਸਿਆ ਜਾਂਦਾ ਹੈ ਕਿ ਗੋਵਿੰਦਾ ਰਾਣੀ ਮੁਖਰਜੀ ਦਾ ਨਾਮ ਕਈ ਪ੍ਰੋਡਿਊਸਰ ਅਤੇ ਡਾਇਰੈਕਟਰ ਦੇ ਸਾਹਮਣੇ ਰਿਕਮੈਂਡ ਕਰਨ ਲੱਗੇ ਸੀ। ਖਬਰਾਂ ਦੀ ਮੰਨੀਏ ਤਾਂ ਗੋਵਿੰਦਾ ਕੁਝ ਸਮੇਂ ਦੇ ਲਈ ਆਪਣਾ ਘਰ ਛੱਡ ਕੇ ਰਾਣੀ ਮੁਖਰਜੀ ਦੇ ਨਾਲ ਰਹਿਣ ਲੱਗ ਗਏ ਸੀ। ਰਾਣੀ ਦੇ ਪੇਰੈਂਟਸ ਨੂੰ ਉਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਸੀ, ਪਰ ਉਹਨਾਂ ਨੇ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕੀਤਾ ਸੀ। ਖਬਰਾਂ ਦੀ ਮੰਨੀਏ ਤਾਂ ਗੋਵਿੰਦਾ ਰਾਣੀ ਦੀ ਡਿਮਾਂਡ ਦੇ ਉੱਪਰ ਉਹਨਾਂ ਨੂੰ ਫਲੈਟ, ਡਾਇਮੰਡ ਅਤੇ ਕਾਰ ਗਿਫਟ ਕਰਦੇ ਸੀ। ਜਦੋਂ ਗੋਵਿੰਦਾ ਦੀ ਪਤਨੀ ਨੇ ਉਹਨਾਂ ਨੂੰ ਛੱਡਣ ਦਾ ਫੈਸਲਾ ਲਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਗੋਵਿੰਦਾ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਖਤਮ ਨਹੀਂ ਕਰਨਾ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਰਾਣੀ ਦੇ ਨਾਲ ਆਪਣਾ ਰਿਸ਼ਤਾ ਖਤਮ ਕਰਨ ਦਾ ਫੈਸਲਾ ਕਰ ਲਿਆ ਸੀ। ਅਭਿਸ਼ੇਕ ਬੱਚਨ ਦੇ ਨਾਲ ਵੀ ਰਾਣੀ ਮੁਖਰਜੀ ਦੇ ਰਿਲੇਸ਼ਨ ਦੇ ਚਰਚੇ ਸਨ। ਕਰਿਸ਼ਮਾ ਕਪੂਰ ਦੇ ਨਾਲ ਰਿਸ਼ਤੇ ਟੁੱਟ ਜਾਣ ਤੋਂ ਬਾਅਦ ਰਾਣੀ ਮੁਖਰਜੀ ਦੀ ਬੱਚਨ ਪਰਿਵਾਰ ਦੇ ਨਾਲ ਕਾਫੀ ਨਜ਼ਦੀਕੀਆਂ ਵਧੀਆਂ। ਦੱਸਿਆ ਜਾਂਦਾ ਹੈ ਕਿ ਬੰਟੀ ਔਰ ਬਬਲੀ ਦੀ ਸ਼ੂਟਿੰਗ ਦੇ ਦੌਰਾਨ ਅਭਿਸ਼ੇਕ ਅਤੇ ਰਾਣੀ ਦੀ ਚੰਗੀ ਦੋਸਤੀ ਹੋ ਗਈ, ਜੋ ਬਾਅਦ ਦੇ ਵਿੱਚ ਪਿਆਰ ਦੇ ਵਿੱਚ ਬਦਲ ਗਈ। ਬਾਅਦ ਦੇ ਵਿੱਚ ਦੋਨਾਂ ਨੇ ਵਿਆਹ ਤੱਕ ਦਾ ਫੈਸਲਾ ਕਰ ਲਿਆ ਸੀ, ਪਰ ਇੱਕ ਦਿਨ ਦੋਨਾਂ ਨੇ ਬ੍ਰੇਕਅਪ ਕਰਨ ਦੀ ਖਬਰ ਸਾਂਝੀ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਉਸ ਦਾ ਕਾਰਨ ਕੀ ਸੀ ਕਿ ਇੱਕ ਫਿਲਮ ਦੇ ਵਿੱਚ ਕਿਸਿੰਗ ਦਾ ਸੀਨ, ਜਿਸ ਦੇ ਨਾਲ ਅਭਿਸ਼ੇਕ ਬੱਚਨ ਨੇ ਬ੍ਰੇਕਅਪ ਕਰ ਲਿਆ। ਟਾਈਮਜ਼ ਨਾਓ ਦੀ ਖਬਰ ਦੇ ਮੁਤਾਬਿਕ ਰਾਣੀ ਮੁਖਰਜੀ ਅਤੇ ਅਭਿਸ਼ੇਕ ਬੱਚਨ ਦੇ ਰਿਸ਼ਤੇ ਦੇ ਵਿੱਚ ਆਈ ਖਟਾਸ ਦੀ ਜ਼ਿੰਮੇਵਾਰ ਅਭਿਸ਼ੇਕ ਦੀ ਮਾਂ ਜਇਆ ਬੱਚਨ ਸੀ। ਹਾਲਾਂਕਿ ਦੋਨਾਂ ਦੇ ਰਿਸ਼ਤੇ ਨੂੰ ਜਇਆ ਬੱਚਨ ਨੇ ਆਪਣੀ ਰਜ਼ਾਮੰਦੀ ਦੇ ਦਿੱਤੀ ਸੀ। ਦੱਸਿਆ ਜਾਂਦਾ ਹੈ ਕਿ ਦੋਨਾਂ ਦੇ ਰਿਸ਼ਤੇ ਟੁੱਟਣ ਦਾ ਕਾਰਨ ਬਲੈਕ ਫਿਲਮ ਦਾ ਇੱਕ ਕਿਸਿੰਗ ਸੀਨ ਸੀ, ਜੋ ਰਾਣੀ ਮੁਖਰਜੀ ਅਤੇ ਅਮਿਤਾਭ ਬੱਚਨ ਦੇ ਵਿੱਚ ਫਿਲਮਾਇਆ ਗਿਆ ਸੀ। ਖਬਰਾਂ ਦੀ ਮੰਨੀਏ ਤਾਂ ਜਇਆ ਬੱਚਨ ਨਹੀਂ ਚਾਹੁੰਦੀ ਸੀ ਕਿ ਰਾਣੀ ਮੁਖਰਜੀ ਇਹ ਸੀਨ ਕਰੇ, ਪਰ ਰਾਣੀ ਨੇ ਇਸ ਦੇ ਲਈ ਹਾਮੀ ਭਰ ਦਿੱਤੀ ਸੀ, ਜਿਸ ਕਾਰਨ ਜਇਆ ਬੱਚਨ ਨਾਰਾਜ਼ ਹੋ ਗਈ ਸੀ। ਰਾਣੀ ਮੁਖਰਜੀ ਨੇ 2014 ਦੇ ਵਿੱਚ ਅਦਿੱਤਿਆ ਚੋਪੜਾ ਦੇ ਨਾਲ ਵਿਆਹ ਕਰ ਲਿਆ ਸੀ। ਅਗਲੇ ਸਾਲ 2015 ਦੇ ਵਿੱਚ ਰਾਣੀ ਨੇ ਬੇਟੀ ਆਦਿਰਾ ਨੂੰ ਜਨਮ ਦਿੱਤਾ। ਵਿਆਹ ਦੇ 4 ਸਾਲ ਬਾਅਦ 2018 ਦੇ ਵਿੱਚ ਫਿਲਮ ਹਿਚਕੀ ਦੇ ਨਾਲ ਫਿਰ ਉਹਨਾਂ ਨੇ ਇੰਡਸਟਰੀ ਦੇ ਵਿੱਚ ਵਾਪਸੀ ਕੀਤੀ। ਇਸ ਫਿਲਮ ਦੇ ਪ੍ਰੋਮੋਸ਼ਨ ਦੇ ਦੌਰਾਨ ਰਾਣੀ ਨੇ ਸਲਮਾਨ, ਸ਼ਾਹਰੁਖ ਅਤੇ ਆਮਿਰ ਖਾਨ ਦਾ ਵੀ ਜ਼ਿਕਰ ਕੀਤਾ।